ਹਾਂ ਹਾਂ ਭੈਣੇ, ਆ ਜਾ ਆ ਜਾ। ਅੱਜ ਨਾ ਮੈਂ ਘਰੇ ਹੀ ਆ, ਤੇ ਆਉਣ ਤੋਂ ਪਹਿਲਾਂ ਮੈਨੂੰ ਫੋਨ ਮਾਰਦੀ, ਮੈਂ ਤੈਨੂੰ ਅੱਡੇ ਤੋਂ ਆ ਕੇ ਲੈ ਜਾਊਂਗਾ। ਚੰਗਾ ਫਿਰ, ਠੀਕ ਹੈ ਭੈਣੇ, ਠੀਕ ਹੈ।
ਨਾ ਕਿਹਦੇ ਨਾਲ ਲੱਗੇ ਪਏ ਸੀ ਫੋਨ ਤੇ?
ਉਹ ਰੀਤ ਦਾ ਫੋਨ ਸੀ।
ਨਾ ਕੀ ਕਹਿੰਦੀ ਸੀ ਉਹ?
ਉਹ ਕਹਿੰਦੀ ਸੀ ਅੱਜ ਉਹਨੇ ਇੱਥੇ ਆਉਣਾ ਹੈ।
ਹੁਣ ਤਾਂ ਆ ਕੇ ਗਈ ਸੀ ਉਹ।
ਉਹ ਫਿਰ ਕੀ ਹੋ ਗਿਆ? ਉਹ ਕਹਿੰਦੀ ਸੀ ਉਹਨੇ ਇੱਧਰਲੇ ਪਾਸੇ ਆਉਣਾ ਹੈ, ਤਾਂ ਕਹਿੰਦੀ ਵੀਰੇ ਤੁਹਾਨੂੰ ਵੀ ਮਿਲ ਜੂੰਗੀ।
ਚੱਲ ਕੋਈ ਨਹੀਂ, ਆ ਜਾਣ ਦੋ ਫਿਰ।
ਤੂੰ ਐਂ ਕਰ, ਫਟਾਫਟ ਆਪਣਾ ਕੰਮ ਨਿਬੇੜ ਲੈ। ਜਦੋਂ ਉਹ ਆਊਗੀ ਨਾ, ਦੋ ਘੜੀ ਉਹਦੇ ਕੋਲ ਬਹਿ ਜੀ, ਕਦੇ ਮੂੰਹ ਜਿਹਾ ਬਣਾ ਇੱਧਰ ਉੱਧਰ ਘੁੰਮੀ ਜਾਵੇਂ।
ਉਹ ਮੈਂ ਕਦੋਂ ਮੂੰਹ ਬਣਾ ਕੇ ਘੁੰਮਦੀ ਆ? ਨਾਲੇ ਕੰਮ ਹੁੰਦੇ ਹੀ ਹੋਣਗੇ, ਮੈਂ ਕੋਈ ਮਸ਼ੀਨ ਥੋੜਾ ਹੈਗੀ।
ਉਹ ਫਿਰ ਮੈਂ ਵੀ ਤਾਂ ਤੈਨੂੰ ਇੰਨਾ ਹੀ ਕਿਹਾ ਹੈ ਕਿ ਕੰਮ ਛੇਤੀ ਨਿਬੇੜ ਲਈ।
ਚੰਗਾ ਫਿਰ ਨਿਬੇੜ ਲੂੰਗੀ।
ਚੰਗਾ ਫਿਰ ਤੂੰ ਆਪਣਾ ਕੰਮ ਨਿਬੇੜ, ਮੈਂ ਭੈਣ ਵਾਸਤੇ ਨਾ ਕੁਝ ਖਾਣ ਪੀਣ ਨੂੰ ਲਿਆਉਣਾ।
ਠੀਕ। ਲਿਆਵਾਂ ਕੁਛ ਖਾਣ ਨੂੰ। ਐਡੇ ਘਰੇ ਵਿਆਹੀ ਆ ਵੀ ਘਰੋਂ ਖਾ ਪੀ ਕੇ ਨਹੀਂ ਆ ਸਕਦੀ ਹੈਗੀ ਦੱਸ। ਇਹਦਾ ਤਾਂ ਰੋਜ਼ ਦਾ ਹੀ ਕੰਮ ਫੜਿਆ ਹੋਇਆ, ਚੱਕੂ ਝੋਲਾ ਤੀਜੇ ਦਿਨ ਆ ਵੱਜਦੀ ਆ, ਚੱਕੂ ਝੋਲਾ ਤੀਜੇ ਦਿਨ ਆ ਵੱਜਦੀ ਆ ਇੱਥੇ। ਦੱਸ, ਇੱਥੇ ਕੰਮ ਕਰਨ ਵਾਲੀ ਮੈਂ ਇਕੱਲੀ ਆ। ਹੂੰ।
ਭਾਬੀ, ਭਾਬੀ, ਕਿਤੇ ਭਾਬੀ ਉੱਪਰ ਕੰਮ ਨਾ ਕਰਦੀ ਹੋਵੇ, ਮੈਂ ਉੱਪਰ ਜਾ ਕੇ ਦੇਖਦੀ ਆ। ਭਾਬੀ!
ਲੱਗਦਾ ਆ ਵੀ ਗਈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਰੀਤ। ਨਾ ਤੂੰ ਤਾਂ ਸੁਦੇਹਾ ਹੀ ਆ ਗਈ, ਮੇਰੇ ਤਾਂ ਹਜੇ ਸਾਰੇ ਕੰਮ ਪਏ ਨੇ।
ਮੈਂ ਕਿਹਾ ਭਾਬੀ ਮੈਂ ਸੰਦੇਹਾ ਹੀ ਚਲੇ ਜਾਨੀ ਆ, ਨਾਲੇ ਤੁਹਾਨੂੰ ਤਾਂ ਪਤਾ ਮੈਂ ਤਾਂ ਸਵੇਰੇ ਜਲਦੀ ਉੱਠ ਕੇ ਕੰਮ ਖਤਮ ਕਰ ਲੈਨੀ ਆ, ਫਿਰ ਜੇ ਮੈਂ ਆਥਣੇ ਆਉਂਦੀ ਫਿਰ ਉਹਦਾ ਕੀ ਫਾਇਦਾ ਸੀ ਜੇ ਮੈਂ ਤੁਹਾਡੇ ਨਾਲ ਦੋ ਗੱਲਾਂ ਹੀ ਨਾ ਕਰੀਆਂ।
ਹਾਂ ਇਹ ਤਾਂ ਹੈ, ਚਲ ਆ ਜਾ ਬਹਿ ਜਾ। ਨਾ ਹੋਰ ਘਰੇ ਸਾਰੇ ਠੀਕ ਠਾਕ ਸੀ?
ਹਾਂ ਹਾਂ ਭਾਬੀ, ਸਭ ਠੀਕ ਠਾਕ। ਹੋਰ ਤੁਸੀਂ ਠੀਕ ਹੋ?
ਹਾਂ ਮੈਂ ਵੀ ਠੀਕ ਆ।
ਹੋਰ ਭਾਬੀ, ਵੀਰਾ ਕਿੱਥੇ ਆ? ਦਿਖਦਾ ਹੀ ਨਹੀਂ ਕਿਤੇ।
ਬਸ ਬਾਹਰ ਤੱਕ ਗਏ ਨੇ, ਆਉਂਦੇ ਹੀ ਹੋਣਗੇ।
ਅੱਛਾ।
ਨਾ ਬੈਗ ਜਾ ਖਾਸਾ ਹੀ ਐਕਤੀ ਭਰ ਲਈ ਕੱਪੜਿਆਂ ਦਾ।
ਭਾਬੀ, ਇਸ ਵਾਰ ਮੈਂ ਸੋਚਿਆ ਤੁਹਾਡੇ ਕੋਲੇ ਚਾਰ ਪੰਜ ਦਿਨ ਲਾ ਕੇ ਜਾਊਂਗੀ। ਜਦੋਂ ਵੀ ਆਉਣੀ ਆ ਸ਼ਾਮ ਨੂੰ ਮੁੜ ਜਾਨੀ ਆ, ਤੁਹਾਡੇ ਨਾਲ ਦੋ ਗੱਲਾਂ ਵੀ ਨਹੀਂ ਹੁੰਦੀਆਂ।
ਲੈ ਗੱਲਾਂ ਨੂੰ ਕੀ ਹੈ ਰੀਤ, ਰੋਜ਼ ਤਾਂ ਆਪਣੀਆਂ ਫੋਨ ਤੇ ਗੱਲਾਂ ਹੁੰਦੀਆਂ ਨੇ। ਨਾਲੇ ਮੇਰੀ ਗੱਲ ਸੁਣ, ਆ ਝੋਲਾ ਜਿਹਾ ਚੱਕ ਕੇ ਨਾ ਰੋਜ਼ ਹੀ ਸਹੁਰੇ ਤੋਂ ਨਾ ਆ ਜਾਇਆ ਕਰ। ਉੱਥੇ ਕੀ ਕਹਿੰਦੇ ਹੋਣਗੇ ਵੀ ਝੋਲਾ ਚੱਕ ਕੇ ਰੋਜ਼ ਹੀ ਪੇਕੇ ਤੁਰੀ ਰਹਿੰਦੀ ਆ। ਨਾਲੇ ਉਰੇ ਲੋਕ ਕੀ ਕਹਿਣਗੇ ਵੀ ਪਤਾ ਨਹੀਂ ਇਹਨਾਂ ਦੀ ਕੁੜੀ ਨੂੰ ਸਹੁਰੇ ਕੀ ਦੁੱਖ ਦਿੰਦੇ ਨੇ ਜਿਹੜਾ ਰੋਜ਼ ਹੀ ਇੱਥੇ ਆ ਜਾਂਦੀ ਆ।
ਭਾਬੀ, ਰੋਜ਼-ਰੋਜ਼ ਕਿੱਥੇ ਆਉਣੀ ਆ ਮੈਂ, ਦੋ ਮਹੀਨੇ ਹੋ ਗਏ ਮੈਨੂੰ ਆਈ ਨੂੰ, ਉਹ ਵੀ ਮੈਨੂੰ ਮੰਮੀ ਦੀ ਬਹੁਤ ਜ਼ਿਆਦਾ ਯਾਦ ਆਉਣ ਲੱਗ ਗਈ। ਮੈਂ ਸੋਚਿਆ ਚੱਲ ਮੈਂ ਭਾਬੀ ਕੋਲ ਜਾ ਆਵਾਂ, ਦੋ ਗੱਲਾਂ ਕਰ ਲੂੰਗੀ, ਮੇਰਾ ਮਨ ਹੌਲਾ ਹੋ ਜਾਊਗਾ।
ਚੱਲ ਕੋਈ ਨਾ, ਤੂੰ ਬੈਠ ਇੱਥੇ, ਮੈਂ ਨਾ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਲੈ, ਭੈਣ ਤਾਂ ਆਈ ਵੀ ਬੈਠੀ ਐ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਰੀਤ, ਹੋਰ ਠੀਕ ਐ?
ਹਾਂਜੀ ਵੀਰੇ।
ਨਾ ਤੂੰ ਮੈਨੂੰ ਫੋਨ ਹੀ ਨਹੀਂ ਕਰਿਆ, ਮੈਂ ਤੈਨੂੰ ਅੱਡੇ ਤੋਂ ਲੈਣ ਆ ਜਾਂਦਾ, ਐਵੇਂ ਹੀ ਗਰਮੀ 'ਚ ਤੰਗ ਹੁੰਦੀ ਆਈ ਹੋਏਗੀ।
ਉਹ ਵੀਰੇ, ਮੈਂ ਤਾਂ ਤੁਹਾਨੂੰ ਤਾਂ ਨਹੀਂ ਕਿਹਾ ਵੀ ਕਿਤੇ ਕੋਈ ਕੰਮ ਨਾ ਹੋਵੇ ਤੁਹਾਨੂੰ, ਨਾਲੇ ਨੇੜੇ ਤਾਂ ਹੈਗਾ, ਮੈਂ ਸੋਚਿਆ ਮੈਂ ਆਪ ਹੀ ਚਲੇ ਜਾਂਦੀ ਆ।
ਉਹ ਭੈਣੇ, ਮੈਂ ਤੈਨੂੰ ਕਿਹਾ ਤਾਂ ਸੀਗਾ ਅੱਜ ਮੈਂ ਕੋਈ ਕੰਮ ਨਹੀਂ ਕਰਨਾ, ਅੱਜ ਮੈਂ ਵਿਹਲਾ ਹੀ ਆ।
ਚੱਲ ਕੋਈ ਗੱਲ ਨਹੀਂ ਵੀਰੇ, ਐਨੀ ਖੇਚਲ ਦੇਣ ਦੀ ਕੀ ਲੋੜ ਹੈਗੀ ਆ, ਨਾਲੇ ਇੰਨੀ ਕੁ ਭੱਜ ਦੌੜ ਤਾਂ ਮੈਨੂੰ ਵੈਸੇ ਹੀ ਲੱਗੀ ਰਹਿੰਦੀ ਆ।
ਚੱਲ ਕੋਈ ਨਹੀਂ ਫੇਰ, ਨਾਲੇ ਤੂੰ ਇੱਥੇ ਕਿਉਂ ਬੈਠੀ ਐ, ਅੰਦਰ ਏਸੀ 'ਚ ਬਹਿ ਜਾਂਦੀ।
ਨਹੀਂ ਨਹੀਂ, ਕੋਈ ਨਹੀਂ ਵੀਰੇ, ਵਧੀਆ ਸੋਹਣੀ ਠੰਡੀ ਹਵਾ ਚੱਲਦੀ ਆ, ਇੱਥੇ ਹੀ ਠੀਕ ਆ।
ਚੱਲ ਠੀਕ ਐ ਫੇਰ, ਤੂੰ ਬੈਠ ਇੱਥੇ, ਮੈਂ ਤੇਰੀ ਭਾਬੀ ਨੂੰ ਖਾਣ ਪੀਣ ਦਾ ਸਮਾਨ ਫੜਾਇਆ ਵਾਂ। ਲੈ, ਰੀਤ ਵਾਸਤੇ ਨਾ ਸਮੋਸੇ ਤੇ ਪਕੌੜੇ ਲਿਆਏ ਸੀਗਾ।
ਨਾ ਕੀ ਲੋੜ ਸੀ ਤੁਹਾਨੂੰ ਆਹ ਸਮਾਨ ਲਿਆਉਣ ਦੀ?
ਉਹ ਫੇਰ ਕੀ ਹੋ ਗਿਆ ਯਾਰ ਜੇ ਮੈਂ ਖਾਣ ਪੀਣ ਨੂੰ ਕੁਝ ਲਿਆਏ ਤਾਂ?
ਉਹੀ ਨਾ ਫਾਲਤੂ ਦਾ ਖਰਚਾ ਨਾ ਕਰੀ ਜਾਇਆ ਕਰੋ ਤੁਸੀਂ, ਇਹਦਾ ਤਾਂ ਰੋਜ਼ ਦਾ ਹੀ ਕੰਮ ਆ, ਰੋਜ਼ ਆ ਜਾਂਦੀ ਆ ਮੂੰਹ ਚੱਕ ਕੇ ਇੱਥੇ।
ਉਹ ਕਿੱਥੇ ਆ ਜਾਂਦੀ ਹੈ ਰੋਜ਼? ਉਹ ਨਾ ਪੂਰੇ ਦੋ ਮਹੀਨਿਆਂ ਬਾਅਦ ਆਈ ਹੈ। ਨਾਲੇ ਨਾ ਤੂੰ ਥੋੜਾ ਹੌਲੀ ਬੋਲ।
ਗੱਲ ਸੁਣ ਲਓ ਮੇਰੀ, ਹੁਣ ਮੈਂ ਚੰਗੀ ਭਲੀ ਰੋਟੀ ਬਣਾਈ ਜਾਂਦੀ ਆ ਨਾ, ਦਹੀਂ ਨਾਲ ਖਾ ਲੂਗੀ ਉਹ।
ਉਹ ਕਿਉਂ ਖਾ ਲੂਗੀ ਦਹੀਂ ਨਾਲ ਰੋਟੀ, ਜਦੋਂ ਮੈਂ ਚੰਗਾ ਭਲਾ ਸਮੋਸੇ ਤੇ ਪਕੌੜੇ ਲੈ ਕੇ ਆਇਆ ਤੇ ਉਹ ਪਾ ਕੇ ਦੇ ਦਿੰਦੀ।
ਉਹ ਦੁਪਹਿਰ ਦੇ ਟਾਈਮ ਤੇ ਪਾ ਕੇ ਦੇ ਦੂੰਗੀ, ਹੁਣ ਰੋਟੀ ਖਾ ਲੈਣ ਦੋ ਉਹਨੂੰ।
ਉਹ ਤੂੰ ਕਿਉਂ ਜਿੱਦ ਕਰਦੀ ਹੁੰਨੀ ਐ? ਮੈਂ ਦੁਪਹਿਰੇ ਕੁਝ ਹੋਰ ਲਿਆ ਦੂੰਗਾ, ਹੁਣ ਤਾਂ ਪਾ ਕੇ ਦੇ ਦੇ।
ਨਾ ਹੋਰ ਕੁਛ ਕਿਉਂ ਲੈ ਕੇ ਆਉਂਗੇ? ਖਰਚਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਤੇ?
ਉਹ ਫੇਰ ਕੀ ਹੋ ਗਿਆ ਜੇ ਸੌ ਦੋ ਸੌ ਰੁਪਏ ਲੱਗ ਵੀ ਜਾਊਗਾ, ਭੈਣ ਹੈ ਉਹ ਮੇਰੀ।
ਹਾਂ ਠੀਕ ਆ, ਸੌ ਦੋ ਸੌ ਤੂੰ ਹੁਣ ਖਾਣ ਪੀਣ ਤੇ ਖਰਚ ਕਰ ਦੇ, ਪੰਜ ਸੌ ਰੁਪਏ ਜਾਂਦੀ ਨੂੰ ਹੱਥ ਤੇ ਦੇ ਦੀ, ਤੇ ਉਹਦਾ ਤਾਂ ਆਉਣਾ ਜਾਣੀ ਸਾਨੂੰ ਹਜ਼ਾਰ ਰੁਪਏ ਚ ਪੈ ਜਾਂਦਾ ਹਰ ਵਾਰੀ।
ਨਾ ਤੂੰ ਐਂ ਕਿਉਂ ਬੋਲਦੀ ਐ? ਆਪਣੇ ਕੋਲ ਕਾਹਦੀ ਕਮੀ ਐ? ਨਾਲੇ ਨਾ ਹੌਲੀ ਬੋਲ, ਜੇ ਅਗਲੀ ਨੇ ਸੁਣ ਲਿਆ ਤਾਂ ਕੀ ਸੋਚੂਗੀ?
ਸੁਣਦੀ ਆ ਤਾਂ ਸੁਣ ਲੈ, ਨਾ ਉਹਨੂੰ ਆਪ ਨੂੰ ਨਹੀਂ ਚਾਹੀਦਾ, ਆ ਜਾਂਦੀ ਆ ਬੂਥਾ ਚੱਕ ਕੇ ਸਹੁਰਿਆਂ ਦਾ ਘਰ ਛੱਡ ਕੇ।
ਹੁਣ ਨਾ ਜ਼ਿਆਦਾ ਡਰਾਮੇ ਜੇ ਨਾ ਕਰ, ਚੁੱਪ ਕਰਕੇ ਨਾ ਪਕੌੜੇ ਤੇ ਸਮੋਸੇ ਪਾ ਲਿਆ।
ਲੈ ਰੀਤ, ਰੋਟੀ ਖਾ ਲਾ, ਨਾਲੇ ਚਾਹ ਵੀ ਪੀ ਲਈ।
ਨਾ ਤੂੰ ਇਹ ਰੋਟੀ ਕਾਹਤੋਂ ਲਿਆਈ? ਤੈਨੂੰ ਕਿਹਾ ਸੀ ਜਿਹੜਾ ਸਮਾਨ ਮੈਂ ਲੈ ਕੇ ਆਇਆ ਸੀ ਉਹ ਪਾ ਲਿਆਂਦੀ।
ਉਹ ਕੋਈ ਨਹੀਂ, ਦੁਪਹਿਰ ਨੂੰ ਪਾ ਕੇ ਦੇ ਦੂੰਗੀ ਸਮਾਨ, ਨਾਲੇ ਹੁਣ ਰੋਟੀ ਦਾ ਟਾਈਮ ਆ, ਰੋਟੀ ਦਊਂਗੀ ਫਿਰ ਇਹਨੂੰ ਮੈਂ।
ਚੱਲ ਕੋਈ ਨਹੀਂ ਵੀਰੇ, ਰੋਟੀ ਦਾ ਹੀ ਟਾਈਮ ਆ, ਮੈਂ ਰੋਟੀ ਖਾ ਲੈਨੀ ਆ।
ਔਰ ਰੀਤ, ਜਦੋਂ ਮੈਂ ਚੰਗਾ ਭਲਾ ਸਮਾਨ ਲੈ ਕੇ ਆਇਆ ਤਾਂ ਫਿਰ ਉਹ ਕਿਉਂ ਨਹੀਂ ਦਿੱਤਾ ਇਹਨੇ ਚਾਹ ਨਾਲ ਖਾਣ ਨੂੰ?
ਚੱਲ ਕੋਈ ਨਹੀਂ ਵੀਰੇ, ਫੇਰ ਖਾ ਲਾਂਗੇ ਸਮਾਨ ਜਿਹੜਾ ਲੈ ਕੇ ਆਏ ਹੋ ਤੁਸੀਂ।
ਹੋਰ ਕੀ, ਖਾ ਲੈਣ ਦੇ ਉਹਨੂੰ ਰੋਟੀ ਢੰਗ ਨਾਲ, ਉਹੀ ਵਿੱਚ ਟੋਕਾ ਟਾਕੀ ਕਰੀ ਜਾਂਦੇ ਨੇ, ਖਾਣ ਹੀ ਨਹੀਂ ਦਿੰਦੇ ਕੁੜੀ ਨੂੰ।
ਉਹ ਮੈਂ ਰੋਟੀ ਖਾਣ ਤੋਂ ਨਹੀਂ ਰੋਕਦਾ, ਪਰ
ਕੀ ਪਰ? ਨਾ ਸਮੋਸੇ ਪਕੌੜੇ ਕਿਤੇ ਭੱਜੇ ਜਾਂਦੇ ਨੇ, ਦੁਪਹਿਰ ਨੂੰ ਖਾ ਲਾਂਗੇ ਗਰਮ ਕਰਕੇ।
ਉਹ ਦੁਪਹਿਰ ਤੱਕ ਤਾਂ ਉਹ ਠੰਡੇ ਹੋ ਜਾਣਗੇ, ਫਿਰ ਮੇਰਾ ਫਾਇਦਾ ਕੀ ਹੋਇਆ ਗਰਮ ਗਰਮ ਲਿਆਉਣ ਦਾ?
ਉਹ ਕਿਉਂ ਬੈਸੀ ਜਾਂਦੇ ਹੋ ਵੀਰੇ, ਸਮੋਸਿਆਂ ਬਿਨਾਂ ਕਿਹੜਾ ਮੇਰਾ ਸਰਦਾ ਨਹੀਂ ਹੈਗਾ।
ਹੋਰ ਕੀ, ਨਾਲੇ ਇਹਦੇ ਤਾਂ ਇੰਨਾ ਤੇਜ਼ਾਬ ਬਣਦਾ ਹੈਗਾ, ਸਮੋਸੇ ਖਵਾ ਕੇ ਇਹਨੂੰ ਹੋਰ ਬਿਮਾਰ ਕਰੋਗੇ, ਇੱਥੇ ਡਾਕਟਰਾਂ ਨੂੰ ਥਾਂ ਹੋ ਜੂ ਪੈਸੇ ਲੱਗਣ ਨੂੰ।
ਉਹ ਗੱਲ ਤੇਜ਼ਾਬ ਦੀ ਨਹੀਂ ਹੈਗੀ, ਜਦੋਂ ਮੈਂ ਪੈਸੇ ਲਾ ਕੇ ਚੀਜ਼ ਲੈ ਕੇ ਆਇਆ ਫਿਰ ਉਹ ਬੇਹੀ ਖਾਦੀ ਕੀ ਖਾਦੀ?
ਖਰਾਬ ਨਹੀਂ ਹੋਣ ਦਿੰਦੀ, ਇਸੇ ਨੂੰ ਦੁਪਹਿਰੇ ਖਵਾਉਂਗੀ, ਆਪਦੇ ਢਿੱਡ 'ਚ ਨਹੀਂ ਪਾਉਂਦੀ ਮੈਂ।
ਉਹ ਤੂੰ
ਉਹ ਵੀਰੇ ਕਾਂ ਤੋਂ ਬੈਸੀ ਜਾਂਦੇ ਹੋ, ਨਾਲੇ ਰੋਟੀ ਨਾਲੋਂ ਚੰਗੀ ਹੋਰ ਕਿਹੜੀ ਚੀਜ਼ ਆ?
ਮੈਂ ਤਾਂ ਇੱਥੋਂ ਜਾਣੀ ਹੋਈ ਆ, ਮੇਰੀ ਤਾਂ ਇਸ ਘਰ 'ਚ ਕੋਈ ਕਦਰ ਹੀ ਨਹੀਂ ਹੈਗੀ।
ਵੀਰੇ ਤੁਸੀਂ ਐਵੇਂ ਨਾ ਭਾਬੀ ਨੂੰ ਬੋਲੀ ਜਾਇਆ ਕਰੋ।
ਉਹ ਭੈਣੇ ਬਲਵਾਉਂਦੀ ਐ ਇਹ, ਜਦੋਂ ਮੈਂ ਗਰਮ ਗਰਮ ਪਕੌੜੇ ਲੈ ਕੇ ਆਇਆ ਸੀਗਾ ਤੇ ਪਾ ਕੇ ਦੇ ਦਿੰਦੀ, ਰੋਟੀ ਆਪਾਂ ਦਸ ਮਿੰਟ ਬਾਅਦ ਚ ਖਾ ਲੈਂਦੇ।
ਚੱਲ ਕੋਈ ਨਾ ਵੀਰੇ, ਜੋ ਭਾਬੀ ਨੂੰ ਠੀਕ ਲੱਗਿਆ ਉਹਨਾਂ ਨੇ ਮੈਨੂੰ ਖਾਣ ਨੂੰ ਲਿਆਤਾ।
ਰੀਤ, ਇੱਕ ਗੱਲ ਦੱਸ ਮੈਨੂੰ, ਕਹਿੰਦੀ ਇਹ ਗਰਮ ਕਰਕੇ ਲਿਆ ਦੂੰ, ਉਹ ਦੁਬਾਰੇ ਗਰਮ ਕਰੀ ਚੀਜ਼ ਫਿਰ ਉਹੀ ਜੀ ਰਹਿੰਦੀ ਹੈ ਕੀ?
ਅੱਛਾ ਵੀਰੇ, ਤੁਸੀਂ ਰੋਟੀ ਖਾ ਲਈ?
ਕਿੱਥੇ ਭੈਣੇ, ਅੱਜ ਛੁੱਟੀ ਕਰਕੇ ਮੈਂ ਲੇਟ ਹੀ ਉੱਠਿਆ ਸੀਗਾ ਤੇ ਨਾਸ਼ਤਾ ਵੀ ਲੇਟ ਹੀ ਕੀਤਾ ਸੀ।
ਅੱਛਾ।
ਚੰਗਾ ਭੈਣੇ, ਤੂੰ ਆਰਾਮ ਨਾਲ ਰੋਟੀ ਖਾ, ਮੈਂ ਆਉਣਾ ਥੋੜੀ ਦੇਰ ਤੱਕ।
ਠੀਕ ਆ ਵੀਰੇ।
ਤੜਕੇ ਹੀ ਆ ਕੇ ਬਹਿ ਜਾਂਦੀ ਆ, ਐ ਨਹੀਂ ਕਿਸੇ ਨੂੰ ਕੋਈ ਕੰਮ ਧੰਦਾ ਨਿਬੇੜ ਲੈਣ ਦੇਵੇ।
ਬੜੀ ਢੀਠ ਹੈ ਤੂੰ, ਉਹਨੂੰ ਪਾ ਕੇ ਨਹੀਂ ਦਿੱਤੇ ਨਾ ਸਮੋਸੇ ਖਾਣ ਨੂੰ।
ਨਾ ਫਿਰ ਮੈਂ ਕੀ ਭੁੱਖੀ ਮਾਰਤੀ ਆ? ਉਹ ਚੰਗੀ ਰੋਟੀ ਬਣਾ ਕੇ ਦਿੱਤੀ ਆ ਉਹਨੂੰ ਖਾਣ ਨੂੰ।
ਉਹ ਤੂੰ ਕਿਉਂ ਸਰੀਕਾ ਕਰਦੀ ਹੈ ਮੇਰੀ ਭੈਣ ਨਾਲ? ਨਾਲੇ ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮੰਮੀ ਦੇ ਜਾਣ ਤੋਂ ਬਾਅਦ ਉਹ ਤੈਨੂੰ ਹੀ ਮਾਂ ਸਮਝਦੀ ਹੈ, ਨਾਲੇ ਉਹ ਸਾਡੇ ਕੋਲ ਹੀ ਆਊਗੀ, ਹੋਰ ਕਿਹਦੇ ਕੋਲ ਜਾਊਗੀ?
ਨਾ ਫਿਰ ਮੈਂ ਕਿਹੜਾ ਉਹਨੂੰ ਕੁਛ ਕਿਹਾ, ਨਾਲੇ ਮਾਂ ਵਾਲੇ ਸਾਰੇ ਫਰਜ਼ ਪੂਰੇ ਤਾਂ ਕਰੀ ਜਾਨੀ ਆ।
ਸੁਆਹ ਕਰਦੀ ਹੈ, ਜੇ ਕਰਦੀ ਹੁੰਦੀ ਨਾ ਤਾਂ ਖਾਣ ਪੀਣ ਵਾਲੀ ਚੀਜ਼ਾਂ ਪਿੱਛੇ ਤੂੰ ਸਰੀਕਾ ਨਾ ਕਰਦੀ ਕਿ ਹੁਣੇ ਖਾਣੀ ਹੈ ਬਾਅਦ ਚ ਖਾਣੀ ਹੈ।
ਨਾ ਕਿਹੜਾ ਸਰੀਕਾ ਕਰਤਾ ਮੈਂ? ਬੇਹੀਆਂ ਰੋਟੀਆਂ ਲਾ ਕੇ ਖਵਾਈਆਂ ਨੇ ਉਹਨੂੰ, ਸੱਜਰੀਆਂ ਖਵਾਈਆਂ ਨੇ। ਨਾਲੇ ਹਰ ਚੀਜ਼ ਨਾ ਰਾਹ ਸਿਰ ਦੀ ਚੰਗੀ ਲੱਗਦੀ ਆ, ਤੁਹਾਨੂੰ ਤਾਂ ਆਪਣੀ ਭੈਣ ਹੀ ਚੰਗੀ ਲੱਗਦੀ ਆ, ਮੈਂ ਤਾਂ ਬਸ ਮਾੜੀ ਆ।
ਜ਼ਿਆਦਾ ਨਾ ਬਕਵਾਸ ਨਾ ਕਰ, ਮੈਥੋਂ ਨਹੀਂ ਹੁੰਦੀ ਤੇਰੇ ਨਾਲ ਹੋਰ ਬਹਿਸ। ਨਾਲੇ ਜਾ ਕੇ ਨਾ ਬਿੰਦ ਝਟ ਬਹਿ ਜਾ ਉਹਦੇ ਕੋਲੇ, ਦੋ ਰੋਟੀਆਂ ਫੜਾ ਕੇ ਆ ਗਈ, ਉਹਨੂੰ ਹੋਰ ਰੋਟੀ ਨਹੀਂ ਪੁੱਛਣੀ ਜਾਂ ਪੁੱਛ ਗਿਆ?
ਕਹਿ ਕੇ ਆਈ ਸੀ ਉਹਨੂੰ ਵੀ ਜੇ ਲੋੜ ਹੋਈ ਤਾਂ ਆਵਾਜ਼ ਮਾਰ ਲਈ ਮੈਨੂੰ, ਉਹ ਤਾਂ ਵਿਹਲੀ ਆ, ਆ ਜਾਂਦੇ ਬੱਸ ਚੜ ਕੇ। ਚੱਲ ਮਨਾ, ਪੁੱਛ ਹੀ ਲੈ ਉਹਨੂੰ ਰੋਟੀ, ਨਹੀਂ ਤਾਂ ਫੇਰ ਮੇਰੇ ਨਾਲ ਬੋਲੂਗਾ।
ਰੀਤ, ਰੋਟੀ ਲੈ ਕੇ ਆਵਾਂ ਹੋਰ?
ਨਹੀਂ ਭਾਬੀ, ਬਸ ਮੇਰੇ ਤੋਂ ਤਾਂ ਆਹੀ ਨਹੀਂ ਖਾਧੀ ਜਾ ਰਹੀ। ਨਾਲੇ ਕੀ ਹੋ ਗਿਆ ਸੀ ਭਾਬੀ, ਤੁਸੀਂ ਬੈਸੀ ਕਿਉਂ ਜਾਂਦੇ ਸੀ?
ਵੈਸੀ ਤਾਂ ਕੀ ਜਾਂਦੇ ਸੀਗੇ, ਤੇਰੇ ਵੀਰੇ ਦਾ ਸੁਭਾਅ ਨਾ ਬਾਹਲਾ ਹੀ ਚਿੜਚਿੜਾ ਹੋ ਗਿਆ, ਉਹੀ ਕੁਛ ਨਾ ਕੁਛ ਬਸ ਬੋਲੀ ਜਾਊ ਮੈਨੂੰ।
ਭਾਬੀ, ਮੈਂ ਤਾਂ ਆਪ ਵੀਰੇ ਨੂੰ ਕਿਹਾ ਸੀ ਵੀ ਤੂੰ ਐਵੇਂ ਨਾ ਭਾਬੀ ਨਾਲ ਲੜੀ ਜਾਇਆ ਕਰ।
ਹੋਰ ਮੈਂ ਤਾਂ ਕੋਈ ਗੱਲ ਕਹਿਣਾ, ਮੇਰੀ ਤਾਂ ਹਰ ਗੱਲ ਨੂੰ ਨਾ ਪੁੱਠੇ ਪਾਸੇ ਲੈ ਜਾਊਗਾ ਇਹ।
ਅੱਛਾ ਭਾਬੀ। ਸੱਚ ਭਾਬੀ, ਮੈਂ ਤੈਨੂੰ ਐਂ ਕਹਿੰਦੀ ਸੀ, ਪਹਿਲਾਂ ਤਾਂ ਆਪਾਂ ਹਰ ਸਾਲ ਖੋਆ ਕੱਢਦੇ ਸੀ ਤੇ ਮੰਮੀ ਮੈਨੂੰ ਦੇ ਵੀ ਆਉਂਦੇ ਸੀ, ਕੀ ਹੁਣ ਵੀ ਆਪਣੀਆਂ ਮੱਝਾਂ ਚੰਗਾ ਦੁੱਧ ਦਿੰਦੀਆਂ ਹੋਣਗੀਆਂ?
ਕਿੱਥੇ ਰੀਤ, ਤੈਨੂੰ ਪਤਾ ਹੀ ਆ ਵੀ ਜਦੋਂ ਮੰਮੀ ਜੀ ਦੀ ਡੈਥ ਹੋ ਗਈ ਸੀ ਉਦੋਂ ਮੈਸਾਂ ਦੁੱਧੋਂ ਭੱਜ ਗਈਆਂ, ਉਦੋਂ ਕਿਸੇ ਨੇ ਧਿਆਨ ਵੀ ਨਹੀਂ ਦਿੱਤਾ, ਨਾਲੇ ਇਹੋ ਜਿਹੇ ਟਾਈਮ 'ਚ ਧਿਆਨ ਦਿੱਤਾ ਵੀ ਕਿੱਥੇ ਜਾਂਦਾ, ਤੈਨੂੰ ਤਾਂ ਪਤਾ ਹੀ ਆ। ਪਰ ਤੂੰ ਫਿਕਰ ਨਾ ਕਰ, ਬਾਹਰੋਂ ਨਾ ਮੈਂ ਤੈਨੂੰ ਇੱਕ ਖੋਏ ਦਾ ਡੱਬਾ ਮੰਗਵਾ ਦੂੰਗੀ, ਨਾਲੇ ਜਾਂਦੀ ਨੂੰ ਦੇ ਦੂੰਗੀ ਸੌ ਰੁਪਈਆ, ਲੈ ਕੇ ਜਾਈਂ, ਠੀਕ ਆ? ਆ ਰੋਟੀ ਖਾ ਲਾ ਤੂੰ ਇਹਨੇ।
ਸਹੀ ਹੋਈ ਕਹਿੰਦੇ ਨੇ ਲੋਕ, ਮਾਵਾਂ ਤੋਂ ਬਿਨਾਂ ਧੀਆਂ ਨੂੰ ਕੌਣ ਪੁੱਛਦਾ। ਉਹ ਤਾਂ ਮੇਰੀ ਮਾਂ ਹੀ ਸੀ ਜਿਹੜੀ ਟਾਈਮ ਤੋਂ ਪਹਿਲਾਂ ਹੀ ਮੇਰੇ ਸਾਰੇ ਤਿਉਹਾਰ ਮੈਨੂੰ ਪਹੁੰਚਦੇ ਕਰ ਦਿੰਦੀ ਸੀ। ਚਲੋ ਮਰਜ਼ੀ ਆ ਇਹਨਾਂ ਦੀ।
ਇਹ ਜੀ ਗੱਲ ਸੁਣੋ ਮੇਰੀ।
ਉਹ ਹੁਣ ਕੀ ਹੋ ਗਿਆ?
ਤੁਹਾਡੀ ਭੈਣ ਖੋਆ ਕੱਢਣ ਨੂੰ ਕਹਿੰਦੀ ਆ, ਕਹਿੰਦੀ ਮੈਨੂੰ ਖੋਆ ਕੱਢ ਕੇ ਦੇਵੋ।
ਉਹ ਫਿਰ ਕੱਢ ਦੇ।
ਕਿਵੇਂ ਕੱਢਦਾ? ਉਹ ਮੈਸਾਂ ਦੁੱਧ ਤਾਂ ਦਿੰਦੀਆਂ ਨਹੀਂ।
ਉਹ ਯਾਰ ਕਿੰਨਾ ਤਾਂ ਦੁੱਧ ਹੁੰਦਾ ਆਪਣੇ ਘਰੇ, ਦੋ ਡੰਗ ਦਾ ਦੁੱਧ ਇਕੱਠਾ ਕਰਕੇ ਕੱਢ ਦੇ ਖੋਆ।
ਮੈਂ ਤਾਂ ਐਂ ਕਹਿਨੀ ਆ ਖੋਆ ਕੱਢਣ ਨੂੰ ਰਹਿਣ ਦਿੰਨੀ ਆ, ਨਾਲ ਤਾਂ ਗੈਸ ਫੂਕੂੰਗੀ, ਨਿਕਲਣਾ ਕੁਛ ਹੈ ਨਹੀਂਗਾ। ਤੁਸੀਂ ਐਂ ਕਰੋ, ਬਾਹਰੋਂ ਨਾ ਕੁੜੀ ਨੂੰ ਇੱਕ ਡੱਬਾ ਲਿਆ ਕੇ ਦੇ ਦਿਓ।
ਯਾਰ ਘਰ ਦਾ ਖੋਆ ਘਰ ਦਾ ਹੀ ਹੁੰਦਾ, ਬਾਹਰੋਂ ਤਾਂ ਇੱਕ ਡੱਬਾ ਆਊਗਾ, ਘਰੇ ਚਾਰ ਪੰਜ ਨਿਕਲ ਜਾਣੇ ਨੇ।
ਮੇਤੋਂ ਨਹੀਂ ਨਿਕਲਦਾ, ਅੱਜ ਤਾਂ ਖੋਆ ਮੰਗਦੀ ਆ, ਕੱਲ ਨੂੰ ਪਤਾ ਨਹੀਂ ਕੀ ਹੋਰ ਮੰਗੂਗੀ।
ਉਹ ਕੁਛ ਨਹੀਂ ਮੰਗਦੀ, ਇੱਕ ਖੋਆ ਹੀ ਤਾਂ ਮੰਗਿਆ, ਐਡੀ ਕਿੱਡੀ ਗੱਲ ਹੈ।
ਗੱਲ ਦਾ ਕੀ ਆ, ਨਾਲੇ ਆ ਬੈਗ ਜਾ ਚੱਕ ਕੇ ਰੋਜ਼ ਹੀ ਆ ਜਾਂਦੀ ਆ, ਕਹੂਗੀ ਦੋ ਮਹੀਨੇ ਬਾਅਦ ਆਈ ਆ।
ਉਹ ਫੇਰ ਕੀ ਹੋ ਗਿਆ ਜੇ ਆ ਗਈ ਉਹ? ਉਹ ਉਹਦਾ ਵੀ ਤਾਂ ਘਰ ਹੈ, ਉਹ ਮੇਰੀ ਭੈਣ ਹੈ।
ਨਾ ਭੈਣ ਤਾਂ ਰੋਜ਼ ਹੀ ਆਈ ਰਹੂਗੀ, ਕੁੜੀਆਂ ਛੇ ਛੇ ਮਹੀਨੇ ਨਹੀਂ ਆਉਂਦੀਆਂ ਆਪਦੇ ਘਰੇ।
ਉਹ ਤੂੰ ਤਾਂ ਐਂ ਕਹਿਨੀ ਐ, ਤੂੰ ਤਾਂ ਜਿਵੇਂ ਕਦੇ ਜਾਂਦੀ ਨਹੀਂ ਹੁੰਦੀ।
ਪੂਰੇ ਦੋ ਸਾਲ ਹੋ ਗਏ ਮੈਨੂੰ ਗਈ ਨੂੰ, ਦੱਸੋ ਕਦੋਂ ਗਈ ਆ ਮੈਂ?
ਉਹ ਤੂੰ ਰਹਿਣ ਦੇ। ਰੀਤ, ਆ ਬੈਗ ਜਾ ਚੱਕ ਕੇ ਕਿੱਥੇ ਚੱਲੀ ਤੂੰ?
ਵੀਰੇ, ਘਰ ਜਾਨੀ ਆ, ਇਹਨਾਂ ਦਾ ਨਾ ਫੋਨ ਆ ਗਿਆ ਸੀ।
ਲੈ ਰਹਿ ਜਾਂਦੀ ਹੁਣ, ਹੁਣ ਬੈਗ ਜਿਹਾ ਚੱਕ ਲਿਆ, ਤੂੰ ਹੀ ਤਾਂ ਕਹਿੰਦੀ ਸੀ ਮੈਂ ਰਹਿਣ ਆਈ ਆ।
ਉਹ ਕੋਈ ਨਹੀਂ ਭਾਬੀ, ਫੇਰ ਆ ਜਾਊਂਗੀ ਮੈਂ ਕਦੇ।
ਰੀਤ, ਮੈਂ ਕਰ ਦੇਣਾ ਇੰਦਰ ਨੂੰ ਫੋਨ।
ਨਾ ਨਾ ਵੀਰੇ, ਰਹਿਣ ਦੋ ਤੁਸੀਂ, ਨਾਲੇ ਜਿੱਥੇ ਕਦਰ ਹੀ ਨਹੀਂ ਹੈਗੀ ਫਿਰ ਉੱਥੇ ਰਹਿਣ ਦਾ ਵੀ ਕੀ ਫਾਇਦਾ।
ਉਹ ਤਾਂ ਮੇਰੀ ਮਾਂ ਹੀ ਸੀ ਜਿਹਦੇ ਕਰਕੇ ਮੈਂ ਉਰੇ ਆ ਜਾਂਦੀ ਸੀ, ਪਰ ਮੈਨੂੰ ਤਾਂ ਹੁਣ ਪਤਾ ਲੱਗਿਆ ਕਿ ਮਾਂ ਪਿਓ ਤੋਂ ਬਿਨਾਂ ਕੁੜੀਆਂ ਦਾ ਕੋਈ ਪੇਕਾ ਘਰ ਨਹੀਂ ਹੁੰਦਾ। ਨਾਲੇ ਭਾਬੀਆਂ ਨਾ ਜਿੰਨੀਆਂ ਮਰਜ਼ੀ ਚੰਗੀਆਂ ਬਣ ਜਾਣ, ਉਹ ਨਾ ਕਦੇ ਮਾਂ ਨਹੀਂ ਬਣ ਸਕਦੀਆਂ। ਚੰਗਾ ਵੀਰੇ, ਮੈਂ ਜਾਨੀ ਆ।
ਸਤਿ ਸ੍ਰੀ ਅਕਾਲ ਜੀ। ਮੈਂ ਨਹੀਂ ਕਹਿੰਦੀ ਕਿ ਸਾਰੀਆਂ ਭਰਜਾਈਆਂ ਇਦਾਂ ਦੀਆਂ ਹੁੰਦੀਆਂ ਨੇ, ਪਰ ਜਿਸ ਤਰ੍ਹਾਂ ਅਸੀਂ ਇਸ ਵੀਡੀਓ ਦੇ ਵਿੱਚ ਦਿਖਾਇਆ, ਇਦਾਂ ਦੀਆਂ ਭਰਜਾਈਆਂ ਵੀ ਹੁੰਦੀਆਂ ਨੇ ਜੋ ਆਪਣੀ ਨਣਦ ਨਾਲ ਵਿਤਕਰਾ ਕਰਦੀਆਂ ਨੇ ਉਹਦੇ ਮਾਂ ਦੇ ਜਾਣ ਪਿੱਛੋਂ। ਉਹਨਾਂ ਭਰਜਾਈਆਂ ਨੂੰ ਕਦੇ ਵੀ ਇਦਾਂ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਕੱਲ ਨੂੰ ਜੇ ਉਹਨਾਂ ਨਾਲ ਇਦਾਂ ਹੋਵੇ ਉਹਨਾਂ ਦੀ ਮਾਂ ਦੇ ਜਾਣ ਪਿੱਛੋਂ ਫੇਰ। ਸੋ ਨਣਦਾ ਭਰਜਾਈਆਂ ਨੂੰ ਹਮੇਸ਼ਾ ਮਿਲ ਕੇ ਰਹਿਣਾ ਚਾਹੀਦਾ, ਕਿਉਂਕਿ ਨਣਦਾਂ ਨੂੰ ਪੇਕਾ ਬਹੁਤ ਪਿਆਰਾ ਹੁੰਦਾ, ਬਚਪਨ ਤੋਂ ਹੀ ਉਹ ਇੱਥੇ ਵੱਡੀਆਂ ਹੋਈਆਂ ਹੁੰਦੀਆਂ ਨੇ। ਸੋ ਮੇਰੇ ਕਹਿਣ ਦਾ ਮਤਲਬ ਆ ਕਿ ਉਹਨਾਂ ਦਾ ਇਮੋਸ਼ਨਲ ਜੋ ਆਪਾਂ ਕਹਿ ਸਕਦੇ ਹਾਂ ਟੱਚ ਹੁੰਦਾ, ਉਸ ਘਰ ਨਾਲ ਜੁੜਿਆ ਹੁੰਦਾ ਹੈਗਾ। ਸੋ ਉਹ ਟੱਚ ਉਹਨਾਂ ਦੇ ਜਿਉਂਦੇ ਜੀ ਤੱਕ ਰਹਿੰਦਾ ਹੈਗਾ। ਸੋ ਇੱਕ ਦੂਜੇ ਨਾਲ ਪਿਆਰ ਬਣਾਈ ਰੱਖਿਓ ਤੇ ਸਾਡਾ ਦਿੱਤਾ ਮੈਸੇਜ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜੀ, ਤੇ ਜੋ ਆਪਣੇ ਵਿਚਾਰ ਨੇ ਉਹ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਿਓ ਜੀ। ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।